ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਦੀ ਤਿੰਨ ਸੌ ਪੰਜਾਹਵੀਂ ਸ਼ਤਾਬਦੀ ਨੂੰ ਸਮਰਪਿਤ ਗੁਰੂ ਸਾਹਿਬ ਜੀ ਦੀ ਕੁਰਬਾਨੀ ਤੇ ਸਰਬੰਸ ਦਾਨੀ ਗੁਰੂ ਗੋਬਿੰਦ ਸਿੰਘ ਜੀ ਦੀ ਕੁਰਬਾਨੀ ਨੂੰ ਮੱਦੇਨਜ਼ਰ ਰੱਖਦਿਆਂ ਸ੍ਰੀ ਗੁਰੂ ਰਾਮਦਾਸ ਲੋਕ ਭਲਾਈ ਸੁਸਾਇਟੀ ਵੱਲੋਂ ਈ ਬਲਾਕ ਰਣਜੀਤ ਐਵਨਿਊ ਸੁਰਿੰਦਰਪਾਲ ਸਿੰਘ ਦੇ ਗ੍ਰਹਿ ਤੋਂ ਪ੍ਰਭਾਤ ਫੇਰੀ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਸੁਸਾਇਟੀ ਦੇ ਮੈਂਬਰਾਂ ਵੱਲੋਂ ਗੁਰਬਾਣੀ ਦਾ ਜਸਤਾਨ ਕੀਤਾ ਗਿਆ ਅਤੇ ਪ੍ਰਭਾਤ ਫੇਰੀ ਡੀ ਬਲਾਕ ਗੁਰਦੀਪ ਸਿੰਘ ਪਾਵਾ ਦੇ ਗ੍ਰਹਿ ਵਿਖੇ ਜਾ ਕੇ ਸਮਾਪਤ ਹੋਈ ਅਤੇ ਪ੍ਰਭਾਤ ਫੇਰੀ ਦਾ ਵੱਖ-ਵੱਖ ਥਾਵਾਂ ਤੇ ਸੰਗਤਾਂ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ। ਇਸ ਮੌਕੇ ਸੁਸਾਇਟੀ ਦੇ ਸਰਪ੍ਰਸਤ ਸੁਰਿੰਦਰ ਸਿੰਘ ਅਰੋੜਾ ਵੀਰ ਜੀ, ਸ਼੍ਰੀਮਤੀ ਡੋਲੀ ਸਰਬਜੀਤ ਸਿੰਘ, ਅਮਰਜੀਤ ਸਿੰਘ ਪਸਰੀਚਾ, ਅਮਰਜੀਤ ਸਿੰਘ ਨਾਰੰਗ, ਦਲਜੀਤ ਸਿੰਘ ਕੋਹਲੀ ਸਮੇਤ ਸੁਸਾਇਟੀ ਮੈਂਬਰ ਹਾਜ਼ਰ ਸਨ।
ਵਾਹਿਗੁਰੂ।
ਚਰਨਜੀਤ ਜੀ।
ਹਰਭਜਨ ਆ ਜਾਓ।
ਹਾਂਜੀ ਹਾਂਜੀ, ਦੱਸੋ ਸਰਦੇਵ।
ਬੋਲੇ ਸੋ ਨਿਹਾਲ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿਮਰੀਏ, ਤੇਗ ਬਹਾਦਰ ਸਿਮਰੀਏ, ਤੇਗ ਬਹਾਦਰ ਸਿਮਰਿਆ, ਤੇਗ ਬਹਾਦਰ ਸਿਮਰਿਆ। ਕਰਨੋ ਨਿਤ ਆਵੇ ਤਾਏ, ਸਭ ਥਾਈ ਹੋਏ ਸਹਾਏ। ਤੇਗ ਬਹਾਦਰ ਸਿਮਰੀਐ, ਤੇਗ ਬਹਾਦਰ ਸਿਮਰੀਐ, ਤੇਗ ਬਹਾਦਰ ਸਿਮਰਿਆ, ਤੇਗ ਬਹਾਦਰ ਸਿਮਰਿਆ। ਪ੍ਰਿਥਮ ਭਗਉਤੀ ਸਿਮਰ ਕੇ, ਪ੍ਰਿਥਮ ਭਗਉਤੀ ਸਿਮਰ ਕੇ, ਪ੍ਰਿਥਮ ਭਗਉਤੀ ਸਿਮਰ ਕੇ, ਪ੍ਰਿਥਮ ਭਗਉਤੀ ਸਿਮਰ ਕੇ। ਗੁਰੂ ਨਾਨਕ ਲਈ ਧਿਆਏ, ਗੁਰੂ ਨਾਨਕ ਲਈ ਧਿਆਏ। ਤੇਗ ਬਹਾਦਰ ਸਿਮਰੀਐ, ਤੇਗ ਬਹਾਦਰ ਸਿਮਰੀਐ। ਕਰਨੋ ਨਿਤ ਆਵੇ ਧਾਏ, ਕਰਨੋ ਨਿਤ ਆਵੇ ਧਾਏ। ਤੇਗ ਬਹਾਦਰ ਸਿਮਰੀਐ, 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 ਤੇਗ ਬਹਾਦਰ ਸਿਮਰੀਐ। ਸ੍ਰੀ ਅੰਗਦ ਤੇ ਗੁਰੂ ਅਮਰਦਾਸ, ਸ੍ਰੀ ਅੰਗਦ ਤੇ ਗੁਰੂ ਅਮਰਦਾਸ, ਸ੍ਰੀ ਅੰਗਦ ਤੇ ਗੁਰੂ ਅਮਰਦਾਸ।
ਬੋਲੀਏ ਬੋਲੀਏ।
ਰਾਮਦਾਸ ਹੋਏ ਸਹਾਇ,
ਨਿਸ਼ਾਨ ਸਿੰਘ ਨਿਸ਼ਾਨ ਸਿੰਘ ਬੇਨਤੀ ਕਰੀ ਜਾਓ ਜੀ, ਕਰੋ ਗੱਲ ਕਰੀਏ ਕਰੋ।
ਤੇਗ ਬਹਾਦਰ ਸਿਮਰੀਐ, ਤੇਗ ਬਹਾਦਰ।
ਆਵੇ ਤਾਏ, ਤੇਗ ਬਹਾਦਰ ਸਿਮਰਿਐ, ਤੇਗ ਬਹਾਦਰ ਸਿਮਰਿਐ, ਤੇਗ ਬਹਾਦਰ ਸਿਮਰਿਐ, ਤੇਗ ਬਹਾਦਰ ਸਿਮਰਿਐ। ਅਰਜਨ ਹਰ ਗੋਬਿੰਦ ਨੋ, ਅਰਜਨ ਹਰ ਗੋਬਿੰਦ, ਸਿਮਰੋ ਸ੍ਰੀ ਹਰਿ ਰਾਏ। ਤੇਗ ਬਹਾਦਰ ਸਿਮਰਿਐ, ਤੇਗ ਬਹਾਦਰ ਸਿਮਰਿਐ, ਤੇਗ ਬਹਾਦਰ ਸਿਮਰਿਐ, ਤੇਗ ਬਹਾਦਰ ਸਿਮਰਿਐ। ਕਰ ਨੌ ਨਿਧਿ ਆਵੇ ਤਾਏ, ਕਰ ਨੌ ਨਿਧਿ ਆਵੇ ਤਾਏ।
ਜੈ ਜੈਕਾਰ ਤੁਹਾਡੀ ਜੈ ਜੈਕਾਰ ਹੋ ਰਹੀ ਹੈ ਜੀ ਤੁਹਾਡੀ ਜੈ ਜੈਕਾਰ। ਧੰਨ ਗੁਰੂ ਤੇਗ ਬਹਾਦਰ ਜੀ, ਧੰਨ ਗੁਰੂ ਤੇਗ ਬਹਾਦਰ ਜੀ, ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ। ਉਹਨਾਂ ਦੇ ਪਿਆਰ ਨੂੰ, ਉਹਨਾਂ ਦੇ ਕੁਰਬਾਨੀਆਂ ਨੂੰ ਯਾਦ ਕਰਦੇ ਹੋਏ ਅਸੀਂ ਸਾਰੇ ਇਕੱਠੇ ਹੋਏ ਹਾਂ। ਗੁਰੂ ਤੇਗ ਬਹਾਦਰ ਸਿਮਰੀਏ, ਘਰ ਨੌ ਨਿਧਿ ਆਵੇ ਧਾਏ। ਬਸ ਉਹਨਾਂ ਦੇ ਚਰਨਾਂ ਦੇ ਵਿੱਚ ਸਾਰੀ ਸੰਗਤ ਆਪਣੀ ਦਿਲੋਂ ਇੱਕੋ ਹੀ ਅਰਦਾਸ ਕਰੇ ਕਿ ਸਾਨੂੰ ਭਗਤੀ ਦੇ ਕੇ ਜਾ, ਆਪਣੇ ਵਰਗੀ ਸਾਨੂੰ ਭਗਤੀ ਦੇ, ਸਾਨੂੰ ਭਗਤੀ ਦੇ, ਤਾਂ ਕਿ ਅਸੀਂ ਜਿਹੜਾ ਸਾਨੂੰ ਮਨੁੱਖਾ ਜੀਵਨ ਮਿਲਿਆ ਹੈ, ਇਹਨੂੰ ਅਸੀਂ ਸਵਾਰ ਕੇ ਉੱਥੇ ਜਾਈਏ, ਮੁਖ ਉਜਲੇ ਕਰਕੇ ਜਾਈਏ। ਵਾਹਿਗੁਰੂ ਗੁਰੂ ਗੁਰੂ ਤੇਗ ਬਹਾਦਰ ਜੀ, ਇੰਨੀ ਸ਼ਕਤੀ ਦਿਓ ਕਿ ਸਾਡਾ ਮਨ ਸ਼ਾਂਤ ਹੋਵੇ, ਸਾਡਾ ਚਿੱਤ ਸ਼ੁੱਧ ਹੋਵੇ, ਜਿਹੜੇ ਕਿ ਦੋ ਪਹਿਲੂ ਨੇ ਤੁਹਾਡੇ ਨਾਲ ਜੁੜਨ ਦੇ। ਸਾਡੇ ਮਨ ਨੂੰ ਆਪਣੇ ਚਰਨਾਂ 'ਚ ਰੱਖੋ ਤਾਂ ਕਿ ਇਹ ਭਟਕਦਾ ਬੜਾ ਹੈ। ਇਹੀ ਇੱਕ ਬਹੁਤ ਵੱਡਾ ਵਿਕਾਰ ਹੈ ਜਿਹੜਾ ਕਿ ਸਾਨੂੰ ਗੁਰੂ ਸਾਹਿਬ ਦੇ ਚਰਨਾਂ ਨਾਲ ਜੁੜਨ ਨਹੀਂ ਦਿੰਦਾ। ਸਾਡੇ ਮਨ ਨੂੰ ਆਪਣੇ ਕੋਲ ਰੱਖ ਲਓ, ਜਿਹੜਾ ਕਿ ਸਾਨੂੰ ਜੁੜਨ ਨਹੀਂ ਦਿੰਦਾ। ਅਸੀਂ ਸਿਰਫ ਔਰ ਸਿਰਫ ਇਸ ਜੀਵਨ ਦਾ ਲਾਹਾ ਲੈ ਕੇ ਜਾਈਏ। ਗੁਰੂ ਤੇਗ ਬਹਾਦਰ ਜੀ, ਸਾਡੇ ਸਾਰੀ ਸੰਗਤ ਦੇ ਸਿਰ ਤੇ ਮਿਹਰ ਭਰੇ ਹੱਥ ਰੱਖੋ। ਅਰੋੜਾ ਵੀਰ ਜੀ, ਜਿਹੜੇ ਕਿ ਇਸ ਪਰਿਵਾਰ ਨੂੰ ਪਰਮਾਤਮਾ ਜਿਹੜਾ ਇਹਨਾਂ ਨੂੰ ਉੱਦਮ ਬਖਸ਼ਿਆ ਹੈ, ਗੁਰੂ ਰਾਮਦਾਸ ਸੁਸਾਇਟੀ ਦਾ ਪਰਿਵਾਰ ਇਹ ਚੜ੍ਹਦੀਆਂ ਕਲਾਵਾਂ 'ਚ ਰੱਖੇ। ਅਰੋੜਾ ਵੀਰ ਜੀ ਨੂੰ ਸਿਹਤ ਬਖਸ਼ੇ, ਜਿਸ ਤਰ੍ਹਾਂ ਕਿ ਖਿੱਚ ਕੇ ਸਾਰੀ ਸੰਗਤ ਨੂੰ ਆਪ ਅੱਗੇ ਲੀਡ ਕਰਦੇ ਹੋਏ ਸਾਰਿਆਂ ਨੂੰ ਪਿੱਛੇ ਲਗਾਉਂਦੇ ਨੇ। ਜਿਹੜਾ ਉਹਨਾਂ ਨੇ ਜਿੰਮਾ ਚੁੱਕਿਆ ਹੋਇਆ ਹੈ ਕਿ ਮੈਂ ਤੁਹਾਨੂੰ ਬਾਣੀ ਨਾਲ ਜੋੜਾਂ, ਨਾਮ ਨਾਲ ਜੋੜਾਂ। ਉਹ ਕਹਿੰਦੇ ਨਾ, ਕਿਸੇ ਨਾ ਕਿਸੇ ਨੂੰ ਤੇ ਅੱਗੇ ਲੱਗਣਾ ਹੀ ਪੈਂਦਾ ਹੈ। ਕੋਈ ਅੱਗੇ ਲੱਗਦਾ ਫਿਰ ਤੁਹਾਨੂੰ ਉਤਾਰਦਾ ਹੈ। ਤੇ ਅਸੀਂ ਉਹਨਾਂ ਵਾਸਤੇ ਸਿਹਤਾਂ ਮੰਗੀਏ, ਅਸੀਸਾਂ ਮੰਗੀਏ ਉਹਨਾਂ ਦੇ ਪਰਿਵਾਰ ਵਾਸਤੇ, ਜਿਹੜਾ ਕਿ ਅੱਗੇ ਖੜੇ ਹੋ ਕੇ ਸਾਨੂੰ ਸਾਰਿਆਂ ਨੂੰ ਆਪਣੀ ਬਾਣੀ, ਬਾਬਾ ਜੀ ਦੀ ਬਾਣੀ ਨਾਲ ਸਾਰੇ ਗੁਰੂਆਂ ਦੀ ਜਿਹੜੀਆਂ ਉਹਨਾਂ ਦੀਆਂ ਸਿੱਖਿਆਵਾਂ ਨੇ, ਉਹਨਾਂ ਨਾਲ ਜੋੜਦੇ ਨੇ। ਬਾਰ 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 ਆਸਾ ਜੀ ਦੀ ਵਾਰ ਅਸੀਂ ਕਿੰਨੀ ਵਾਰੀ ਪੜ੍ਹਦੇ ਹਾਂ। ਅਸੀਂ ਉਹਨਾਂ ਦੇ ਚਰਨਾਂ 'ਚ ਇੱਕ ਬੇਨਤੀ ਰੱਖੀਏ ਵਾਹਿਗੁਰੂ ਦੇ ਕਿ ਜੋ ਵੀ ਆਸਾ ਜੀ ਵਾਰ ਵਿੱਚ ਜਿਹੜੀਆਂ ਵੀ ਸਿੱਖਿਆਵਾਂ ਨੇ, ਉਹ ਸਾਡੇ ਅੰਦਰ ਇੰਬਾਈਬ ਕਰ ਦਿਓ। ਬਾਬਾ ਜੀ, ਜਿਹੜੀ ਤੁਸੀਂ ਬਾਣੀ ਦੇ ਕੇ ਗਏ ਹੋ, ਅਸੀਂ ਸਿਰਫ ਪੜ੍ਹੀਏ ਹੀ ਨਹੀਂ, ਉਹਨੂੰ ਜੀ ਸਕੀਏ। ਸਾਨੂੰ ਇਸ ਕਾਬਿਲ ਬਣਾਓ ਕਿ ਅਸੀਂ ਉਸ ਬਾਣੀ ਨੂੰ ਸਾਡੀ ਲਿਖਤੀ ਨਾ ਰਹਿ ਜਾਏ, ਪੜ੍ਹਦੇ ਹੀ ਨਾ ਰਹਿ ਜਾਈਏ, ਉਹਨੂੰ ਅਸੀਂ ਜੀ ਕੇ ਚੱਲ ਸਕੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ, ਸ਼੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੀ ਕੁਰਬਾਨੀ, ਉਹਦੀ ਲਾਸਾਨੀ ਕੁਰਬਾਨੀ ਨੂੰ ਸਾਰੀ ਦੁਨੀਆ ਦੇ ਨਾਲ ਸਾਂਝਿਆਂ ਕਰਨ ਵਾਸਤੇ ਅੱਜ ਦਾ ਇਹ ਸਮਾਗਮ ਹੈ। ਇਸ ਵਿੱਚ ਪ੍ਰਭਾਤ ਫੇਰੀ ਹੈ, ਜਿੱਥੋਂ ਸ਼ੁਰੂ ਹੋਏ ਸੀ ਉੱਥੇ ਗੁਰੂ ਸਾਹਿਬ ਦਾ ਗੁਣਗੁਨਾਨ ਕਰਕੇ ਹੁਣ ਇੱਕ ਸੌ ਚੌਂਤੀ ਡੀ ਰਣਜੀਤ ਐਵਨਿਊ ਬਾਬਾ ਜੀ ਦੇ ਗ੍ਰਹਿ ਵਿਖੇ ਸਾਰੀ ਸੰਗਤ ਨੇ ਸੱਚੇ ਪਾਤਸ਼ਾਹ ਦੇ ਬਾਰੇ ਜਿਹੜੇ ਨੇ ਵਿਚਾਰ ਵਟਾਂਦਰੇ ਕਰਨੇ ਨੇ। ਨੌਵੇਂ ਮਹੱਲੇ ਦੇ ਸ਼ਲੋਕਾਂ ਦੇ ਉੱਤੇ ਵਿਚਾਰ ਹੋਏਗਾ ਕਿ ਸੱਚੇ ਪਾਤਸ਼ਾਹ ਵਿਰਾਗ ਦੀ ਮੂਰਤ ਸਨ ਔਰ ਉਹਨਾਂ ਨੇ ਨਾਮ ਨਾਲ ਜੁੜਨ ਲਈ ਇੱਕ ਪ੍ਰੇਰਣਾ ਦਿੱਤੀ ਹੈ ਜੋ ਸੰਗਤ ਨੂੰ। ਸੰਗਤ ਦੇ ਚਰਨਾਂ 'ਚ ਬੇਨਤੀ ਹੈ ਕਿ ਨਾਮ ਨਾਲ ਜੁੜੋ। ਇਹ ਕਲਯੁਗ ਹੈ, ਕਲਯੁਗ ਤੋਂ ਬਚਣ ਲਈ ਨਾਮ ਨਾਲ ਹੀ ਜੁੜਨਾ ਜ਼ਰੂਰੀ ਹੈ।